ਬੰਦੇ ਦਾ ਕੰਮ।
ਬੰਦੇ ਦਾ ਕੰਮ ਆ ਇਹ। ਸਾਰੇ ਝਾੜ ਗਿਆ ਬੇਰ ਥੱਲੇ ਆ। ਇਹ ਤਾਂ ਜਾਣ ਬੁੱਝ ਕੇ ਕੀਤਾ ਕਿਸੇ ਨੇ। ਇਹ ਤਾਂ ਚੱਲ ਕਰ ਗਿਆ ਰਾਤ ਬਰਾਤੇ, ਤੇ ਜੇ ਮੈਂ ਆ ਜਾਂਦਾ ਉੱਤੇ ਫਿਰ ਮੈਂ ਸਾਲਾ ਤਾਂ ਬਣਾ ਲੈਣਾ ਸੀ। ਆ ਯਾਰ ਬੇਰੀ ਸਾਰੀ ਤੋੜੀ ਪਈ ਆ। ਇਹ ਭੈਣ ਕਿਹੜਾ ਤੋੜ ਗਿਆ? ਆ ਵੀ ਤੋੜੀ ਪਈ ਯਾਰ, ਆਹ ਤਾਂ ਨੁਕਸਾਨ ਹੀ ਬੜਾ ਕਰਤਾ। ਹੁਣ ਫੇਰ ਜੇ ਉਰਾ ਪਰਾ ਹੋ ਗਿਆ ਤੇ ਆਖਣਗੇ ਮੀਤ ਕੱਬਾ ਚੱਲਦਾ, ਤੇ ਕਰਨੇ ਪੈਣੇ ਆ ਦੋ ਹੱਥ ਹੁਣ। ਉਹ ਬਰਾੜਾ ਆਈਂ ਯਾਰ, ਮਾੜੀ ਜਿਹੀ ਗੱਲ ਤਾਂ ਸੁਣ।
ਓ ਯਾਰ ਮੈਂ ਕਾਹਲ ਚ ਆਂ, ਕਿਵੇਂ ਆ?
ਜਾਂਦਾ ਰਹੀਂ 2 ਮਿੰਟ ਤਾਂ ਉਰਾਂ, ਵਿਖਾਉਣਾ ਤੈਨੂੰ ਕੁਛ।
ਯਾਰ ਕੋਈ ਮੈਨੂੰ ਨਾ ਕੰਮ ਜ਼ਰੂਰੀ ਸੀਗਾ। ਕਿਵੇਂ ਆ?
ਬਰਾੜਾ ਯਾਰ ਬੇਰੀ ਵੇਖ ਕੇ ਤੋੜ ਗਿਆ ਕੋਈ, ਨੁਕਸਾਨ ਹੀ ਕਰ ਗਿਆ, ਸਾਰੀ ਤੋੜ ਗਿਆ।
ਉਹ ਤਾਂ ਯਾਰ ਸਾਰੀ ਭੰਨੀ ਪਈ ਆ।
ਹੋਰ।
ਮੈਂ ਤਾਂ ਨਾ ਕੋਈ ਪਸ਼ੂ ਵੜਿਆ ਕਿ ਹੈ ਨਹੀਂ ਪੈੜਾ?
ਨਹੀਂ ਨਹੀਂ, ਪਸ਼ੂ ਨਹੀਂ ਵੜਿਆ ਕੋਈ। ਇਹ ਤਾਂ ਕੋਈ ਆ ਬੇਰ ਸਾਰੇ ਕੱਚੇ ਤੋੜ ਤੋੜ ਕੇ ਆ ਸਾਰੇ ਸਿੱਟੇ ਪਏ ਆ।
ਬੰਦੇ ਦਾ ਕੰਮ।
ਬੰਦੇ ਦਾ ਕੰਮ ਆ ਇਹ।
ਇਹ ਤਾਂ ਯਾਰ ਜਾਵਾਂ। ਓਏ ਆਹ ਗੋਭੀ ਵੀ ਪੱਟੀ ਪਈ ਆ ਇੱਥੋਂ।
ਆ ਸਾਰੀ ਵੱਟ ਤੋਂ ਗੋਭੀ ਪੱਟ ਲਿਆ ਕੋਈ।
ਇਹ ਤਾਂ ਯਾਰ ਮਾੜੀ ਗੱਲ ਆ ਬਈ।
ਹੋਰ।
ਬੰਦਿਆਂ ਵਾਲੀ ਨਹੀਂ ਗੱਲ ਇਹ। ਆਹ ਤਾਂ ਯਾਰ ਜ਼ਿਆਦੇ ਨੁਕਸਾਨ ਕੀਤਾ ਪਿਆ।
ਹੋਰ ਤੈਨੂੰ ਤਾਂ ਮੈਂ ਤਾਂ ਸੱਦਿਆ ਯਾਰ, ਮੁੜ ਕੇ ਨਾ ਕੋਈ ਫੜਕਾ ਦਾ ਤਾਂ ਮੁੜ ਕੇ ਆਂਢ ਗੁਆਂਢ ਆਖ ਦਿੰਦਾ ਦੱਸਿਆ ਨਹੀਂ।
ਬਾਈ ਨਹੀਂ, ਮੈਂ ਤਾਂ ਚਲੋ ਠੀਕ ਆ, ਤੂੰ ਆਵਾਜ਼ ਮਾਰ ਲਈ। ਤੂੰ ਕਿਸੇ ਪੰਚਾਇਤੀ ਬੰਦੇ ਨਾਲ ਗੱਲ ਕਰ ਬਾਈ, ਕਿਸੇ ਪੰਚਾਇਤੀ ਬੰਦੇ ਨੂੰ ਮੌਕਾ ਵਿਖਾ।
ਲਾਉਣਾ ਫੋਨ ਮੈਂ ਮੈਂਬਰ ਨੂੰ ਵੀ ਕਰਦਾ ਫੋਨ।
ਹਾਂ, ਮੈਂਬਰ ਨੂੰ
ਤੇ ਆ ਸਾਰਾ ਨੁਕਸਾਨ, ਚੱਲ ਬੇਰ ਤੋੜਨਾ ਯਾਰ, ਊਂ ਤੋੜਨਾ।
ਨਹੀਂ ਨਹੀਂ, ਆਹ ਤਾਂ ਬਾਈ ਭੰਨ ਹੀ ਦਿੱਤੀ
ਰੋਕਦੇ ਆ, ਸਾਰੀ ਭੰਨੀ ਪਈ ਆ। ਇਹ ਮੈਂ 400 ਕਿਲੋਮੀਟਰ ਤੋਂ ਲਿਆ ਕੇ ਲਾਈ ਆ।
ਆਹ ਤਾਂ ਯਾਰ ਫਲ ਹੀ ਬੜਾ ਸੀਗਾ, ਕਿੱਡੇ ਆ ਵਧੀਆ ਲੱਗੇ ਆ ਹਨਾ।
ਬਹੁਤ ਵਧੀਆ ਬੇਰ, ਮਿੱਠੇ ਬੜੇ ਲੱਗਦੇ ਯਾਰ।
ਇਹ ਦੂਜਾ ਹਨਾ ਸੀਡਲੈਸ ਜੇ?
ਹਾਂ ਹਾਂ, ਉਹ।
ਆਹ ਤੂੰ ਤਾਂ ਦੱਸਦਾ ਸੀ ਬਾਹਰੋਂ ਲਿਆ ਕੇ ਲਾਈ ਆ। ਇੰਨਾ ਯਾਰ ਫਲ, ਇਹ ਤਾਂ ਜ਼ਿਆਦਾ ਨੁਕਸਾਨ ਕਰਤਾ ਬਾਈ।
ਬਹੁਤ। ਮੈਂ ਲਾਉਣਾ ਮੈਂਬਰ ਨੂੰ ਵੀ ਫੋਨ।
ਹਾਂ, ਮੈਂਬਰ ਨੂੰ ਸੱਦ ਲਾ ਬਾਈ।
ਹੈਲੋ, ਹੋਰ ਕੀ ਹਾਲ ਮੈਂਬਰ ਸਾਹਿਬ? ਹਾਂ ਹਾਂ ਵਧੀਆ, ਹੋਰ ਕੀ ਬਣਦਾ? ਠੀਕ ਹੈ। ਤੇ ਯਾਰ ਮਾੜਾ ਜਿਹਾ ਖੇਤ ਆ ਆਪਣੇ ਯਾਰ, ਤੈਨੂੰ ਮੌਕਾ ਜਿਹਾ ਦਿਖਾਉਣਾ ਇੱਕ। ਹਾਂ ਹਾਂ।
ਬਸ ਆ ਗਿਆ ਮੈਂ ਮੀਤ, ਮੈਂ ਖੇਤ ਹੀ ਆ, ਬਸ ਤੁਰ ਪੈਣਾ ਖੇਤੋਂ, ਆ ਜਾਣਾ। ਕਿਵੇਂ ਭਗਤਾ, ਸੁੱਖ ਆ?
ਠੀਕ ਹੈ ਠੀਕ ਹੈ ਮੈਂਬਰ ਸਾਹਿਬ, ਹੋਰ ਕੀ ਹਾਲ ਆ?
ਕਿਵੇਂ?
ਬੇਰੀ ਭੰਨ ਗਿਆ ਕੋਈ।
ਯਾਰ ਉਹ ਤਾਂ ਵਾਹਵਾ ਨੁਕਸਾਨ ਕੀਤਾ ਪਿਆ।
ਹੋਰ।
ਤਾਂ ਡਾਹਣੀਆਂ ਡੂਹਣੀਆਂ ਕਾਰੀ ਸਾਰਾ ਹੀ ਤੋੜਿਆ ਪਿਆ, ਉੱਤੋਂ ਥੱਲਿਓਂ ਹੀ ਸਾਰੀਆਂ ਡਾਹਣੀਆਂ ਡੂਹਣੀਆਂ।
ਨੁਕਸਾਨ ਵਾਹਵਾ ਕਰ ਗਿਆ। ਚੱਲ ਬੇਰ ਤੋਂ ਤਾਂ ਆਪਾਂ ਕੁਛ ਆਂਹਦੇ ਨਹੀਂ ਕਿ ਤੋੜ ਲੈ ਕੋਈ ਖਾ ਲੇ, ਤੇ ਆ ਯਾਰ ਸਾਰੀਆਂ ਭੰਨ ਗਿਆ ਤੇ ਆ ਇਧਰੋਂ ਗੋਭੀ ਸਾਰੀ ਪੱਟ ਲਿਆ।
ਇਹ ਪਤਾ ਪੁਤਾ ਨਹੀਂ ਲੱਗਾ ਕੌਣ ਸੀਗਾ?
ਲੱਗਿਆ ਨਹੀਂ ਪਤਾ ਕੋਈ। ਮੈਂ ਤਾਂ ਹੀ ਤੈਨੂੰ ਸੱਦਿਆ ਮੈਂਬਰ ਸਾਹਿਬ, ਮੈਂ ਕਿਹਾ ਇਤਲਾਹ ਕਰੀਏ ਮੈਂਬਰ ਨੂੰ ਤੇ ਮੈਂ ਫੜਕਾ ਦੂੰ।
ਉਹ ਯਾਰ ਚਲੋ ਲੜਨਾ ਤਾਂ ਕਾਹਦੇ ਵਾਸਤੇ ਆ ਵਾੜ ਚ ਮੂਤਿਆਂ ਥੋੜਾ ਵੈਰ ਨਿਕਲਦੇ ਆ ਯਾਰ।
ਯਾਰ।
ਇਹ ਤਾਂ ਗੱਲ ਮਾੜੀ ਕੀਤੀ ਕਿਸੇ ਨੇ।
ਹੋਰ।
ਇਹ ਕੰਮ ਨਹੀਂ ਕਰਨਾ ਚਾਹੀਦਾ ਸੀਗਾ।
ਨਾਲੇ ਤਾਂ ਤੋੜ ਗਿਆ, ਨਾਲੇ ਸਾਰੇ ਝਾੜ ਗਿਆ ਬੇਰ। ਆ ਵੇਖ ਥੱਲੇ ਕਿੰਨੇ ਆ ਝਾੜੇ ਪਏ ਆ।
ਜਾਂ ਇੱਕ ਵਾਰੀ ਆਵਾਜ਼ ਵੀ ਦਵਾ ਕੇ ਵੇਖ ਲਈਏ, ਆਵਾਜ਼ ਵੀ ਦਵਾ ਦੇ, ਸਾਡਾ ਭਾਈ ਨੁਕਸਾਨ ਕਰ ਗਿਆ।
ਹਾਂ।
ਤੇ ਐਵੇਂ ਲੜਨਾ ਤਾਂ ਕਾਹਨੂੰ ਆ, ਲੜਨ ਤੋਂ ਤਾਂ ਬਚੋ।
ਅੱਗੇ ਨਾ ਜਦੋਂ ਬਾਗ 'ਚ ਨੁਕਸਾਨ ਕੀਤਾ ਸੀ, ਉਦੋਂ ਵੀ ਮੈਂ ਤੈਨੂੰ ਆਖਿਆ ਸੀਗਾ, ਤੇ ਆਹ ਹੁਣ ਹੋ ਗਿਆ ਦੂਜਾ ਹੱਲਾ।
ਉਹ ਯਾਰ ਹੈ ਤਾਂ ਸਹੀ ਮੀਤ। ਫਿਰ ਬੰਦੇ ਦਾ ਵੀ ਪਤਾ ਪੁਤਾ ਲੱਗੇ ਫੇਰ ਹੀ ਹੁਣ, ਜਾਂ ਤਾਂ ਆਪਾਂ ਰਾਖੀ ਰੂਖੀ ਰੱਖ ਕੇ ਮਾੜਾ ਜਿਹਾ ਪਤਾ ਪੁਤਾ ਲਵਾ ਕੋਈ।
ਬੰਦੇ ਦਾ ਤਾਂ ਪਤਾ ਕਰ ਲਾਂਗੇ, ਬੰਦਾ ਤਾਂ ਹੁਣ ਵੇਖਣੇ ਪਊ, ਰਾਖੀ ਰੱਖਾਂਗੇ ਚੋਰੀਓਂ ਫਿਰ।
ਪਰ ਇਹ ਲੜਨ ਤੋਂ ਬਚਣਾ ਆਪਾਂ, ਲੜਨਾ ਨਹੀਂ ਕਿਸੇ ਨਾਲ। ਉਹਨੂੰ ਪਿਆਰ ਨਾਲ ਸਮਝਾਵਾਂਗੇ ਵੀ ਇਹ ਯਾਰ ਬੇਰ ਆਪਾਂ ਖਾਣ ਵਾਸਤੇ ਬੇਰੀ ਲਾਈ ਆ।
ਪਿਆਰ ਨਾਲ ਤਾਂ ਉਦੋਂ ਸਮਝਾ ਕੇ ਵੇਖ ਲੈਣਾ ਮੈਂਬਰਾ, ਜਦੋਂ ਬਾਗ ਦਾ ਨੁਕਸਾਨ ਕੀਤਾ ਉਦੋਂ ਪਿਆਰ ਨਾਲ ਤਾਂ ਸਮਝਾ ਕੇ ਵੇਖ ਲਿਆ, ਹੁਣ ਪਿਆਰ ਨਾਲ ਸਮਝਾਉਣ ਵਾਲਾ ਮਸਲਾ ਨਹੀਂ ਰਹਿ ਗਿਆ।
ਚਲੋ ਗੱਲ ਤਾਂ ਠੀਕ ਹੈ ਤੇਰੀ।
ਸਾਰੇ ਝਾੜ ਗਿਆ, ਬੇਰ ਥੱਲੇ ਆ, ਇਹ ਤਾਂ ਜਾਣ ਬੁੱਝ ਕੇ ਕੀਤਾ ਕਿਸੇ ਨੇ।
ਹੈ ਤਾਂ ਨੁਕਸਾਨ ਤਾਂ ਹੁਣ ਬਹੁਤ ਕੀਤਾ ਪਿਆ।
ਆਹ ਤੋੜ ਗਿਆ। ਚੱਲ ਜੇ ਕੋਈ ਬੇਰ ਖਾਣ ਵਾਲਾ ਹੁੰਦਾ ਉਹਨੇ ਤਾਂ ਚੱਲ ਆਪਦੇ
ਟਾਹਣੀਆਂ ਵਿਆਹ ਆ ਵੀ ਟੁੱਟਿਆ ਪਿਆ ਡਾਹਣਾ ਆਇਆ ਤਾਂ ਸਾਰੇ ਪਈ ਆ ਬੇਰ ਬੂਰ ਸਾਰੇ।
ਤਾਂ ਹੀ ਤਾਂ ਨਾ ਮੈਂ ਤੈਨੂੰ ਇਤਲਾਹ ਕੀਤੀ, ਹੁਣ ਤਾਂ ਫੜਕਾਉਣਾ ਹੀ ਪਊ ਬੰਦਾ। ਇਹ ਤਾਂ ਚੱਲ ਕਰ ਗਿਆ ਰਾਤ ਬਰਾਤੇ, ਤੇ ਜੇ ਮੈਂ ਆ ਜਾਂਦਾ ਉੱਤੇ ਫਿਰ ਮੈਂ ਸਾਲਾ ਤਾਂ ਬਣਾ ਲੈਣਾ ਸੀ।
ਉਹ ਚਲੋ ਫਿਰ ਉੱਤੇ ਹੁੰਦਾ ਤਾਂ ਗੁੱਸਾ ਤਾਂ ਆਉਂਦਾ ਹੀ ਆ ਮੀਤ। ਪਰ ਚਲੋ ਆਪਾਂ ਫੇਰ ਵੀ ਵਿਚਾਰ ਰੱਖਾਂਗੇ, ਕੋਈ ਨਹੀਂ, ਆਪਾਂ ਬੰਦਾ ਜੇ ਹੋਇਆ ਨਾ, ਉਹਨੂੰ ਬੰਦਿਆਂ ਨੂੰ ਸੱਦ ਕੇ ਆਪਾਂ ਲਾਂਭਾ ਦੇਵਾਂਗੇ। ਜ਼ਰੂਰ ਪਤਾ ਕਰ, ਆਪਾਂ ਬੰਦਾ ਸੱਦਾਂਗੇ, ਸੱਦ ਕੇ ਪੰਚਾਇਤ ਦੇ ਵਿੱਚ ਆਪਾਂ ਲਾਂਭਾ ਦੇਵਾਂਗੇ ਉਹਨੂੰ।
ਉਹ ਕਿਵੇਂ ਹੋ ਗਿਆ ਮਸਲਾ ਹੱਲ?
ਮਸਲਾ ਯਾਰ ਹਜੇ ਤਾਂ ਨਹੀਂ ਕੋਈ ਹੱਲ ਹੋਇਆ, ਬੰਦੇ ਦਾ ਨਹੀਂ ਕੋਈ ਪਤਾ ਲੱਗਦਾ। ਮੈਂ ਤਾਂ ਮੈਂਬਰ ਨੂੰ ਵੀ ਸੱਦ ਕੇ ਮੌਕਾ ਦਿਖਾਤਾ।
ਬਰਾੜਾ, ਤੇਰਾ ਜਿਵੇਂ ਖੇਤ ਦਾ ਗਵਾਂਢ ਆ, ਤੂੰ ਨਹੀਂ ਕੋਈ ਵੇਖਿਆ ਵੂਖਿਆ ਬੰਦਾ ਇੱਥੇ?
ਨਹੀਂ, ਆਪਾਂ ਨਹੀਂ ਵੇਖਿਆ ਬਾਈ, ਮੇਰਾ ਤੈਨੂੰ ਪਤਾ ਹੀ ਹੈ, ਜੇ ਪਤਾ ਹੁੰਦਾ ਤਾਂ ਮੈਂ ਤਾਂ ਇੱਥੇ ਬੰਨ੍ਹ ਲੈਣਾ ਸੀਗਾ। ਤੇ ਫੇਰ ਇਹਨੂੰ ਫੋਨ ਕਰਨਾ ਸੀਗਾ ਵੀ ਆਹ ਕੰਮ। ਇਹ ਯਾਰ ਤੂੰ ਵੇਖ ਵੀ ਜਿਹੋ ਜਿਹਾ ਬੰਦੇ ਦੇ ਹੱਥ ਪੈਰ ਵੱਢ ਤੇ, ਜਿਹੋ ਜਿਹਾ ਦਰਖਤ ਦੇ ਵੱਢ ਤੇ।
ਹੋਰ, ਹੋਰ ਬਹੁਤ।
ਸਾਹ ਲੈਂਦੇ ਆ। ਇਹ ਤਾਂ ਬਹੁਤ ਪਾਪੀ ਬੰਦੇ ਦਾ ਕੰਮ।
ਇਹ ਤਾਂ ਕਿਸੇ ਨੇ ਕੰਮ ਤਾਂ ਬੜਾ ਮਾੜਾ ਕੀਤਾ ਇਹ। ਦਰਖਤ ਤਾਂ ਜਿਹੜਾ ਫਲ ਵਾਲਾ ਦਰਖਤ ਤੋੜਨਾ ਤਾਂ ਜਮਾਂ ਮਾੜਾ।
ਅੱਗੇ ਤਾਂ ਵਿਚਾਰੇ ਦਾ ਬਾਗ 'ਚ ਕਿੰਨਾ ਨੁਕਸਾਨ ਕਰਤਾ ਸੀ।
ਹਾਂ, ਅੱਗੇ ਹਾਂ।
ਇਹ ਥਾਣੇ ਜਾਂਦਾ, ਆਪਾਂ ਹਟਾਇਆ।
ਤੇ ਹੁਣ ਮੈਨੂੰ ਲੱਗਦਾ ਜਾਣਾ ਪਊਗਾ ਥਾਣੇ ਤੇ, ਜਾਂ ਬੰਦਾ ਇੱਥੇ ਆ ਕੇ ਤਾਂ ਫੜਕਾਉਣਾ ਪਊ।
ਜਿਹੜਾ
ਇਹ ਕਰਦਾ ਜਾਣ ਕੇ ਆ ਕੋਈ ਬਾਈ?
ਜਾਣ ਕੇ ਕਰਦਾ ਯਾਰ।
ਹਾਂ।
ਅੱਗੇ ਬਾਗ ਵੀ ਜਾਣ ਕੇ ਵੱਢਿਆ।
ਹਾਂ, ਹਾਂ, ਹਾਂ।
ਤੇ ਫਲਦਾਰ
ਤੂੰ ਖਰਚਾ ਆਹ ਤਾਰ ਤੂਰ ਤੇ ਕੀਤਾ।
ਆਹ ਤਾਰ ਤੇ ਵੀ ਸਾਰਾ ਕੀਤਾ। ਚੱਲ ਪਸ਼ੂ ਡੰਗਰ ਦੀ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਹੁਣ, ਉਹ ਤਾਂ
ਪਸ਼ੂ ਤਾਂ ਪੈੜਾਂ ਹੀ ਦਿਸ ਜਾਂਦੀਆਂ ਪਸ਼ੂ ਹੁੰਦਾ ਤਾਂ।
ਤੇ ਇਹ ਹੁਣ ਬੰਦੇ ਦਾ ਉੱਤੋਂ ਦੀ ਟੱਪ ਟੁੱਪ ਕੇ ਆ ਜਾਂਦਾ।
ਫਲਦਾਰ ਬੂਟੇ ਦਾ ਤਾਂ ਪਾਪ ਹੀ ਬੜਾ।
ਕਿੰਨਾ ਵੀ ਆ ਝਾੜਿਆ ਪਿਆ ਬਾਈ।
ਆ ਸਾਰੇ ਝਾੜ ਤੇ ਥੱਲੇ।
ਮਾਰਿਆ ਪਿਆ।
ਆਪਾਂ ਬਰਾੜਾ ਤੋੜਨ ਤੋਂ ਤਾਂ ਕਦੇ ਰੋਕਿਆ ਨਹੀਂ। ਉਦੋਂ ਬਾਗ ਵੇਲੇ ਵੀ ਨਹੀਂ ਕਿਸੇ ਨੂੰ ਰੋਕਿਆ ਕਦੇ।
ਨਹੀਂ, ਨਹੀਂ, ਨਹੀਂ ਰੋਕਿਆ।
ਵੀ ਜਿਹੜਾ ਬੰਦਾ ਮਰਜ਼ੀ ਉਹਦਾ ਭੈਣ ਭਰਾ ਲੈ ਜਾਂਦਾ, ਕੋਈ ਖਾ ਲੈਂਦਾ।
ਇੱਥੇ ਵਿਚਾਰੇ ਲੈ ਜਾਂਦੇ ਆ।
ਹਾਂ, ਹਾਂ। ਤੇ ਆ ਲੈ ਗਿਆ, ਆ ਕੋਈ ਇੱਕ ਦੋ ਫੁੱਲ ਚੱਲ ਗੋਭੀ ਦੇ ਕੋਈ ਪੱਟ ਲੇ, ਆ ਸਾਰੀ ਵਾਟੀ ਪੱਟੀ ਪਈ।
ਉਹ ਚੱਲ ਐਂ ਕਰੋ।
ਨਹੀਂ, ਨਹੀਂ।
ਕੋਈ ਨਹੀਂ, ਆਪਾਂ ਬਰਾੜਾ ਤੁਸੀਂ ਮਾੜਾ ਧਿਆਨ ਧੂਨ ਰੱਖ ਕੇ ਨਾ ਨੇੜੇ ਜਿਵੇਂ ਕੋਈ ਬੰਦਾ ਵੇਖੋ ਤੇ ਉਹਨੂੰ ਆਪਾਂ ਸਮਝਾਉਣੇ ਆ ਯਾਰ।
ਹਾਂ, ਪਹਿਲਾਂ ਬੰਦਾ ਫੜ ਕੇ ਯਾਰ ਨਿਗਾਹ ਰੱਖੋ ਆਪਾਂ ਸਾਰੇ।
ਰੱਖ ਕੇ ਨਾ, ਤੇਰਾ ਗਵਾਂਢ, ਤੂੰ ਵੀ ਖੇਤ ਖੂਤ ਆਉਣਾ, ਤੇਰਾ ਸੀਰੀ ਸੂਰੀ ਖੇਤ ਹੁੰਦਾ ਇੱਥੇ ਹੁੰਦਾ, ਆਖ ਯਾਰ ਮਾੜਾ ਜਿਹਾ ਨਿਗਾਹ ਰੱਖੇ।
ਅਸੀਂ ਤਾਂ ਆਪ ਸਾਰਾ ਦਿਨ ਇੱਥੋਂ ਯਾਰ, ਨਾਲੇ ਸਾਡੇ ਤਾਂ ਉੱਥੇ ਦੂਜਾ ਹੈ ਹੀ ਨਹੀਂ ਬੋਰ ਕੋਲੇ ਕੋਈ ਮੋਟਰ ਤੇ।
ਕਿਉਂ ਯਾਰ, ਬੂਟੇ ਦਾ ਤਾਂ, ਇਹਦਾ ਫਲ ਵਾਲੇ ਬੂਟੇ ਦਾ ਪਾਪ ਬਹੁਤ ਆ।
ਬਹੁਤ ਪਾਪ ਆ ਫਲ ਵਾਲੇ ਬੂਟੇ ਦਾ।
ਫਲਦਾਰ ਬੂਟਾ ਤੋੜਨਾ ਜਾਂ ਵੱਢਣਾ ਨਾ,
ਅੱਗੇ ਨਾ ਨਰਮਿਆਂ ਨੁਰਮਿਆਂ ਵੇਲੇ ਸਿਆਣੇ ਬੰਦੇ ਤਾਂ ਚਿੱਬੜਾਂ ਦੀ ਵੇਲ ਨਹੀਂ ਪੱਟਦੇ ਸੀ ਵੀ ਯਾਰ ਫਲ ਲੱਗਿਆ ਮਾੜਾ ਮਾੜਾ।
ਹਾਂ, ਹਾਂ।
ਹਾਂ।
ਆਹ ਤਾਂ ਜਮਾਂ ਹੀ ਯਾਰ ਕਿਸੇ ਨੇ ਖੱਚਾਂ ਵਾਲਾ ਕੰਮ ਕੀਤਾ।
ਹੋਰ।
ਚੱਲ ਚਲੋ ਕੋਈ ਨਹੀਂ।
ਕੋਈ ਨਹੀਂ, ਮਸਲਾ ਹੱਲ ਕਰਦੇ ਆਂ ਆਪਾਂ।
ਨਿਗਾਹ ਰੱਖਾਂਗੇ ਆਪਾਂ।
ਨਿਗਾਹ ਰੱਖ ਕੇ ਇੱਕ ਨਾ ਤੇ ਮਸਲਾ ਹੱਲ ਕਰਦੇ ਆਂ, ਕੋਈ ਗੱਲ ਨਹੀਂ, ਆਪਾਂ ਇਹ ਬੰਦਾ ਭਾਈ ਜਿਹੜਾ ਹੋਇਆ ਉਹਨੂੰ ਫਿਰ ਆਪਾਂ ਦੇਵਾਂਗੇ ਲਾਂਭਾ ਦੇਵਾਂਗੇ।
ਐ ਤੇ ਨਹੀਂ ਆਪਾਂ ਢਿੱਲ ਦੇਣੀ, ਉਦੋਂ ਤਾਂ।
ਨਹੀਂ, ਨਹੀਂ, ਢਿੱਲ ਕਾਹਦੀ ਦੇਣੀ ਯਾਰ।
ਚੱਲ ਕੋਈ ਨਹੀਂ, ਮੈਂ ਤਾਂ ਕੰਮ ਜੇ ਚ ਆਂ ਤੇ ਕੋਈ ਨਹੀਂ।
ਚਲੋ ਕੋਈ ਨਹੀਂ, ਫਿਰ ਮੈਂ ਵੀ ਕਰਦਾ ਪਤਾ, ਕੋਈ ਨਹੀਂ, ਮੈਂ ਵੀ ਕਿਸੇ ਨਾਲ ਗੱਲਬਾਤ ਕਰਦਾ ਕਿਸੇ ਨਾਲ। ਠੀਕ ਆ।
ਹੈਂ ਮੀਤ, ਨਾ ਚਲੋ ਜਿਹੜਾ ਕਰ ਗਿਆ ਉਹ ਤਾਂ ਪਾਪੀ, ਬਹੁਤ ਵੱਡਾ ਪਾਪ ਕਰ ਗਿਆ। ਤੇ ਆਪਾਂ ਕਿਸੇ ਨਾਲ ਲੜਨਾ ਲੁੜਨਾ ਨਹੀਂ ਕਿਸੇ ਨਾਲ।
ਚੱਲ ਲੜਦੇ ਤਾਂ ਨਹੀਂ ਆਪਾਂ, ਪਰ ਗੁੱਸਾ ਤਾਂ ਬਹੁਤ ਆਉਂਦਾ ਯਾਰ।
ਗੁੱਸਾ ਆਉਂਦਾ, ਕੋਈ ਗੱਲ ਨਹੀਂ। ਤੇ ਮਸਲਾ ਹੱਲ ਕਰਾਂਗੇ ਆਪਾਂ, ਕੋਈ ਨਹੀਂ, ਬੰਦਾ ਭਾਲ ਭੂਲ ਕੇ, ਲੜਾਈ ਦੇ ਵਿੱਚ ਕੁਛ ਨਹੀਂ ਇਹਦੇ ਚ ਖੜਦਾ ਬੰਦਾ।
ਚੱਲ ਠੀਕ ਹੈ ਫਿਰ, ਪਹਿਲਾਂ ਬੰਦਾ ਤਾਂ ਫੜੀਏ ਆਪਾਂ ਕਿਹੜਾ। ਇਹ ਜਵਾਕਾਂ ਵਾਂਗੂ ਪਾਲੀਏ ਬਾਲਟੀਆਂ ਨਾਲ ਪਾਣੀ ਪਾ ਪਾ ਕੇ।
ਇਹ ਤਾਂ ਅਮੀਤ ਪਤਾ ਹੀ ਹੈ ਫਿਰ, ਜਿਹੜਾ ਦਰਖਤ ਜਿਹੜਾ ਆਪਾਂ ਫਲਦਾਰ ਬੂਟਾ ਲਾਉਣੇ, ਪਾਲਣਾ ਤਾਂ ਪੈਂਦਾ ਹੀ ਆ। ਪਾਲਿਆ ਇਹ ਤਾਂ ਚਲੋ ਤੇਰੇ ਸ਼ਾਬਾਸ਼ ਆ ਜਿਹੜਾ ਬੂਟੇ ਲਾਈ ਬੈਠਾ ਕਿੰਨੇ ਤੂੰ ਇੱਥੇ। ਤੇ ਪਰ ਉਹਦਾ ਜਿਹੜਾ ਚਲੋ ਜਿਹੜਾ ਕਰ ਗਿਆ ਉਹਦਾ ਵੀ ਭਲਾ ਹੋਵੇ, ਮਹਾਰਾਜ ਭਲਾ ਕਰੇ। ਪਰ ਪਤਾ ਲਵਾ ਕੇ ਆਪਾਂ ਵੇਹਨੇ ਆ ਮਾੜਾ, ਤੂੰ ਵੀ ਪਤਾ ਰੱਖ, ਬਰਾੜ ਨੂੰ ਵੀ ਆਖਿਆ,
ਕਰਦਾ, ਮੈਂ ਵੀ ਪਤਾ ਕਰਦਾ, ਇੱਥੇ ਰੱਖ ਕੇ ਬਿਠਾਉਣੇ ਹੁਣ।
ਹਾਂ, ਤੇ ਆਪਾਂ ਜਿਹੜਾ ਬੰਦਾ ਕੋਈ ਆਪਾਂ ਨੂੰ ਲੱਗਿਆ ਤੇ ਆਪਾਂ ਉਹ ਤੇ ਕਰਾਉਣੇ ਆ ਕਾਰਵਾਈ ਯਾਰ, ਕਰਾਂਗੇ, ਸੱਦਦੇ ਨੂੰ ਪੰਚਾਇਤ ਸੱਦਦੇ ਆ ਆਪਾਂ। ਤੇ ਠੰਡਾ ਰਹੀਂ, ਲੜਨਾ ਨਹੀਂ।
ਨਹੀਂ ਨਹੀਂ, ਲੜਦੇ ਨਹੀਂ। ਚੱਲ ਮੈਂਬਰ, ਇੱਕ ਵਾਰੀ ਆਪਾਂ ਹੋਰ ਵੇਖ ਲੈਂਦੇ ਆ ਫਿਰ।
ਚਲੋ ਠੀਕ ਆ।